ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੰਜੀ ਸਾਹਿਬ, ਪਿੰਡ ਬੂਰ ਮਾਜਰਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਚੱਲ ਕੇ ਰੋਪੜ ਹੁੰਦੇ ਹੋਏ ਪੁਰਾਣੀ ਰੋਪੜ ਮੋਰਿੰਡਾ ਸੜਕ ਤੋਂ ਹੋ ਕੇ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਵੀਹ ਦਸੰਬਰ ਨੂੰ ਵੱਡੇ ਸਾਹਿਬਜ਼ਾਦਿਆਂ, ਪੰਜ ਪਿਆਰੇ ਸਾਹਿਬਾਨਾਂ ਤੇ ਚਾਲੀ ਦੇ ਕਰੀਬ ਘੋੜਸਵਾਰ ਸਿੰਘਾਂ ਸਮੇਤ ਪਿੰਡ ਬੂਰ ਮਾਜਰਾ ਦੀ ਜੂਹ ਲੰਘ ਕੇ ਇਸ ਸਥਾਨ ਤੇ ਪੁੱਜੇ। ਉਸ ਸਮੇਂ ਇੱਥੇ ਸੰਘਣਾ ਜੰਗਲ ਤੇ ਥੇਹ ਹੁੰਦਾ ਸੀ। ਇੱਥੇ ਖੂਹ ਤੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕੀਤਾ, ਜਲ ਛਕਿਆ ਤੇ ਘੋੜਿਆਂ ਨੂੰ ਵੀ ਜਲ ਛਕਾਇਆ ਗਿਆ। ਗੁਰੂ ਸਾਹਿਬ ਨੇ ਥੋੜ੍ਹਾ ਸਮਾਂ ਆਰਾਮ ਕੀਤਾ। ਇੱਕ ਸੂਹੇ ਨੇ ਆ ਕੇ ਜਾਣਕਾਰੀ ਦਿੱਤੀ ਕਿ ਦਿੱਲੀ ਤੋਂ ਔਰੰਗਜ਼ੇਬ ਦੀ ਫੌਜ ਆਪ ਜੀ ਦੇ ਵਿਰੁੱਧ ਆ ਰਹੀ ਹੈ। ਗੁਰੂ ਸਾਹਿਬ ਜੀ ਨੇ ਸਿੰਘਾਂ ਨਾਲ ਮਤਾ ਪਾਸ ਕੀਤਾ ਤੇ ਪੱਛਮ ਵਾਲੇ ਪਾਸੇ ਸ੍ਰੀ ਚਮਕੌਰ ਸਾਹਿਬ ਵੱਲ ਚਾਲੇ ਪਾ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।